ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਆਪਾਂ ਡਿਸਕਸ ਕਰ ਰਹੇ ਹਾਂ, ਉਹਦੇ ਵਿੱਚੋਂ ਅੱਜ ਦਾ ਟੌਪਿਕ ਹੈ ਗੁਰੂ ਨਾਨਕ ਸਾਹਿਬ ਜੀ ਦੇ ਜਨੇਊ ਧਾਰਨ ਬਾਰੇ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਪ ਭਾਂਡੇ ਕੱਤ, ਨਾ ਇਹ ਤੁੱਟੈ, ਨਾ ਮਲ ਲਾਗੈ, ਨਾ ਇਹ ਜਲੈ, ਨਾ ਜਾਏ। ਆਸਾ ਕੀ ਵਾਰ, ਸ਼ਲੋਕ ਮਹੱਲਾ ਪਹਿਲਾ, ਅੰਕ 471। ਉਸ ਵੇਲੇ ਸਮਿਆਂ ਮੁਤਾਬਿਕ ਮਾਤਾ ਪਿਤਾ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਜਨੇਊ ਰਸਮ ਲਈ ਪੰਡਤ ਹਰਦਿਆਲ ਜੀ ਨੂੰ ਸੱਦਿਆ, ਪਰ ਗੁਰੂ ਨਾਨਕ ਸਾਹਿਬ ਜੀ ਨੇ ਤਾਂ 9 ਸਾਲ ਦੀ ਉਮਰ ਦੇ ਵਿੱਚ ਹੀ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਗੁਰੂ ਨਾਨਕ ਸਾਹਿਬ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਪੜ੍ਹਾਈ ਤਾਂ ਨਹੀਂ ਕੀਤੀ ਹੋਣੀ, ਪਰ ਉਹਨਾਂ ਦੀ ਅੰਡਰਸਟੈਂਡਿੰਗ, ਇੰਟਿਊਸ਼ਨਸ, ਮੈਂਟਲ ਲੈਵਲ ਕਿੰਨਾ ਵਧੀਆ ਹੋਵੇਗਾ ਕਿ ਉਸ ਵੇਲੇ ਉਹ ਸਾਰੀ ਗੱਲ ਸਮਝ ਪਾ ਰਹੇ ਸੀ ਕਿ ਇੱਕ ਐਸਾ ਜਨੇਊ ਜਿਸ ਦੀ ਕਪਾਹ, ਯਾਨੀ ਕਾਟਨ ਕਪਾਹ ਜੋ ਹੈਗੀ ਆ, ਦਇਆ ਹੋਵੇ, ਜਿਸ ਦਾ ਸੂਤ ਸੰਤੋਖ ਹੋਵੇ, ਜਿਸ ਦੀਆਂ ਗੰਢਾਂ, ਯਾਨੀ ਜਿਹੜੀ ਆਪਾਂ ਨੌਟ ਲਗਾਉਂਦੇ ਹਾਂ, ਜਤ ਹੋਣ, ਯਾਨੀ keeping your desires in control, ਜਿਸ ਨਾਲ ਆਚਰਣ ਉੱਚਾ ਹੋਵੇ। ਅਗਰ ਐਸਾ ਜਨੇਊ ਹੈ ਤਾਂ ਪਾ ਦੇਵੋ। ਗੁਰੂ ਸਾਹਿਬ ਜੀ ਨੇ ਕਿਹਾ, ਇਵੇਂ ਦਾ ਜਨੇਊ ਨਾ ਤਾਂ ਟੁੱਟਦਾ ਹੈ, ਨਾ ਮੈਲਾ ਹੁੰਦਾ ਹੈ, ਨਾ ਜਲਦਾ ਹੈ, ਨਾ ਗੁਆਚਦਾ ਹੈ। ਗੁਰੂ ਸਾਹਿਬ ਜੀ ਹੁਣ ਸਮਝ ਚੁੱਕੇ ਸੀ ਕਿ ਧਾਗਾ ਪਾਉਣ ਨਾਲ ਚੰਗਾ ਕਿਵੇਂ ਬਣਿਆ ਜਾ ਸਕਦਾ ਹੈ। ਇਸ ਦੀ ਥਾਂ ਉੱਤੇ ਸਭ ਨੂੰ ਰੱਬ ਦੇ ਪਿਆਰ ਅਤੇ ਸਦਾਚਾਰਕ ਗੁਣਾਂ ਵਾਲਾ, ਦਇਆ, ਸੰਤੋਖ, ਉੱਚੇ ਸੁੱਚੇ ਕਿਰਦਾਰ ਦਾ ਮਾਲਕ ਬਣਨਾ ਚਾਹੀਦਾ ਹੈ, ਤਾਂ ਹੀ ਆਤਮਾ ਪਵਿੱਤਰ ਹੋ ਸਕਦੀ ਹੈ। ਨਾਲ ਹੀ ਗੁਰੂ ਸਾਹਿਬ ਜੀ ਨੇ ਜਾਤ ਪਾਤ ਦਾ ਵੀ ਖੰਡਨ ਕਰ ਦਿੱਤਾ। ਕਹਿ ਦਿੱਤਾ ਕਿ ਜੇ ਜਨੇਊ ਪਾਉਣ ਨਾਲ ਹਿੰਦੂ ਬਣਦੇ ਹਾਂ ਤਾਂ ਮੈਂ ਨਹੀਂ ਬਣਨਾ, ਸਗੋਂ ਮੈਨੂੰ ਤਾਂ ਕਿਸੇ ਵੀ ਧਰਮ ਦਾ ਬੰਦਾ ਨਹੀਂ ਬਣਨਾ। ਮੇਰਾ ਧਰਮ ਰੱਬ ਦਾ ਧਰਮ ਹੈ, ਅਕਾਲ ਪੁਰਖ ਦਾ ਧਰਮ ਹੈ। ਮੈਂ ਕੁਝ ਵੀ ਨਹੀਂ ਬਣਨਾ, ਜੋ ਅਕਾਲ ਪੁਰਖ ਨੇ ਭੇਜਿਆ ਹੈ ਸਗੋਂ ਉਹੀ ਰਹਿਣਾ ਚਾਹੁੰਦਾ। ਕਿਸੇ ਵੀ ਧਰਮ ਵਿੱਚ ਸ਼ਾਮਿਲ ਹੋਣ ਲਈ ਕਰਮ ਕਾਂਡ ਕਰਨੇ ਪੈਂਦੇ ਹਨ ਤੇ ਮੈਂ ਇਹਨਾਂ ਕਰਮ ਕਾਂਡਾਂ ਦਾ ਖੰਡਨ ਕਰਦਾ, ਕਿਉਂਕਿ ਜਨੇਊ ਤਾਂ ਮੈਲਾ ਵੀ ਹੋ ਸਕਦਾ ਤੇ ਉਹ ਮੈਲਾ ਜਨੇਊ ਮੈਨੂੰ ਕਿਵੇਂ ਸਾਫ਼ ਰੱਖ ਸਕਦਾ? ਟੁੱਟ ਵੀ ਜਾਂਦਾ ਹੈ ਤੇ ਅੱਜ ਜਿਹੜਾ ਆਪ ਟੁੱਟਿਆ ਹੋਇਆ ਹੈ, ਉਹ ਟੁੱਟਿਆ ਹੋਇਆ ਮੈਨੂੰ ਕਿਵੇਂ ਜੋੜ ਸਕਦਾ ਹੈ? ਮੈਂ ਤਾਂ ਰੱਬ ਦੇ ਨਾਲ ਪਿਆਰ, ਦਇਆ, ਸੰਤੋਖ, ਉੱਚਾ ਆਚਰਣ ਆਦਿ ਗੁਣਾਂ ਵਾਲਾ ਧਾਗਾ ਪਾਉਣਾ ਚਾਹੁੰਦਾ ਹਾਂ, ਜੋ ਹਮੇਸ਼ਾ ਮੇਰੇ ਨਾਲ ਰਹੇ। ਧੰਨਵਾਦ ਜੀ। ਇਹ ਸਨ ਅੱਜ ਦੀਆਂ ਵਿਚਾਰਾਂ। ਅਗਲੀ ਵਿਚਾਰਾਂ ਅਸੀਂ ਅਗਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ।